ਉੱਨੀ ਸੌ ਪਚਵੰਜਾ ਚ ਇਹਨਾਂ ਨੇ ਗਿਫਟ ਕੀ ਦਿੱਤਾ?
ਜਾ ਪਵਨ ਵਜਾਇਆ।
ਪਹਿਲਾਂ ਗਿਫਟ ਦਿੱਤਾ ਵੀ ਸਿੱਖ ਜਿਹੜੀ ਜਰਾਇਮ ਪੇਸ਼ਾ ਕੌਮ ਹੈ, ਧਿਆਨ ਰੱਖੋ ਇਹਨਾਂ ਦਾ, ਡੀਸੀਆਂ ਨੂੰ ਹੁਕਮ।
ਏਹੀ ਸਾਚਾ ਸੋਹਿਲਾ ਸਾਚੈ ਘਰ ਗਾਵਹੁ। ਗਾਵਣ ਸੋਹਿਲਾ ਘਰ ਸਾਚੈ, ਜਿਥੈ ਸਦਾ ਸੱਚ ਧਿਆਵਹਿ।
ਦੂਸਰਾ ਦਿੱਤਾ ਸ੍ਰੀ ਦਰਬਾਰ ਸਾਹਿਬ ਅਕਾਲ ਤਖਤ ਤੇ ਹਮਲਾ ਕੀਤਾ। ਉਸ ਭਾਰਤੀ ਸਰਕਾਰ ਨੇ, ਉਸ ਨਹਿਰੂ ਸਰਕਾਰ ਨੇ ਜਿਹੜਾ ਕਹਿੰਦਾ ਸੀ ਸਿੱਖਾਂ ਨੂੰ ਵੀ ਉੱਤਰੀ ਭਾਰਤ 'ਚ ਇਹੋ ਜਿਹਾ ਖਿੱਤਾ ਦਿੱਤਾ ਜਾਵੇਗਾ ਜਿੱਥੇ ਵੀ ਆਜ਼ਾਦੀ ਦਾ ਆਨੰਦ ਮਾਣ ਸਕਣ।
ਸੋ ਧਿਆਵੈ ਤਾਂ ਭਾਵੈ, ਗੁਰਮੁਖ ਨਾ ਬੁਝਾਵਹਿ। ਇਹੋ ਸੱਚ ਸਭਨਾ ਕਾ ਕਥਨ ਹੈ, ਜਿਤ ਵਾਸੈ ਜੋ ਜਨ ਗਾਵੇ।
ਆਨੰਦ ਮਾਣ ਸਕਣ, ਬਿਲਕੁਲ।
ਕਹੈ ਨਾਨਕ ਸੱਚ ਸੋਹਿਲਾ, ਸੱਚੈ ਘਰ ਗਾਵੇ।
ਆਨੰਦ ਇਹ ਮਾਣਿਆ, ਉਹਨਾਂ ਤੇ ਹਮਲਾ ਕੀਤਾ। ਪਹਿਲੀ ਵਾਰੀ ਲੰਗਰ ਬੰਦ ਹੋਇਆ, ਪਹਿਲੀ ਵਾਰੀ ਜਥੇਦਾਰਾਂ ਨੂੰ ਅਰੈਸਟ ਕੀਤਾ ਗਿਆ ਸ੍ਰੀ ਅਕਾਲ ਤਖਤ ਦਰਬਾਰ ਸਾਹਿਬ ਦੇ,
ਅਨਹਦ ਸੁਣੋ ਵਾਹਿਗੁਰੂ, ਸਗਲ
ਕੀਰਤਨ ਬੰਦ ਹੋਇਆ,
ਸਾਰਾ ਕੁਝ ਬੰਦ ਕਰ ਦਿੱਤਾ।
ਮਨੋਰਥ ਪੂਰੇ।
ਜੀ ਜੀ।
ਫਿਰ ਸਿੱਖਾਂ ਨੂੰ ਸਮਝ ਨਹੀਂ ਪਈ, ਫਿਰ ਸ਼ਹਿਰ ਦਾ ਮੋਰਚਾ ਲੱਗਾ।
ਪਾਰ ਬ੍ਰਹਮ ਪਾਇਆ, ਉਤਰੇ ਸਗਲ ਵਿਸੂਰੇ।
ਦਸ ਨਵੰਬਰ ਉੱਨੀ ਸੌ ਛਿਆਹਠ ਨੂੰ ਤਿੰਨ ਲੀਲਾਂ ਹੋ ਗਈਆਂ।
ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਮੈਂ ਸਿੱਖ ਤੁਹਾਡੇ ਮਾਧਿਅਮ ਸਾਰੀ ਦੁਨੀਆ ਦੇ ਸਿੱਖਾਂ ਨੂੰ ਬੇਨਤੀ ਕਰੀ ਵੀ ਕੋਈ ਅਕਲ ਵਾਲਾ ਸਾਡੇ 'ਚ ਬੰਦਾ ਹੈਗਾ, ਲੀਡਰ ਲੀਡਰ ਅਸੀਂ ਤਾਂ ਲੀਡਰ ਨਹੀਂ ਗੇ, ਅਸੀਂ ਤਾਂ ਆਹ ਕੰਮ ਨਾਲ ਕੰਮ ਕਰ, ਜਿਹੜਾ ਇਹ ਕਹਿ ਸਕੇ ਵੀ ਜੇ ਹਿਮਾਚਲ ਸਿੱਖ ਜ਼ਮੀਨ ਨਹੀਂ ਲੈ ਸਕਦਾ ਪੰਜਾਬੀ, ਜੇ ਹਿਮਾਚਲ 'ਚ ਵੋਟ ਨਹੀਂ ਬਣ ਸਕਦੀ, ਠੀਕ ਹੈ, ਜੇ ਹਿਮਾਚਲ 'ਚ ਕੋਈ ਨੌਕਰੀ ਨਹੀਂ ਖਾ ਸਕਦਾ, ਪੰਜਾਬ ਨੂੰ ਸ਼ਾਮਲਾਟ ਕਿਹਨੇ ਬਣਾਇਆ?
ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ।
ਤਾਂ ਆਹ ਇੱਕੋ ਸਵਾਲ ਵੀ ਪੰਜਾਬ ਨੂੰ ਸ਼ਾਮਲਾਟ ਕਿਹਨੇ?
ਇਹ ਮੁੱਦੇ ਸਰਦਾਰ ਭਗਵੰਤ ਸਿੰਘ ਮਾਨ ਪਹਿਲਾਂ ਜਦੋਂ ਮੁੱਖ ਮੰਤਰੀ ਸੀ ਉਦੋਂ ਚੁੱਕਦਾ ਰਿਹਾ, ਪਰ ਅੱਜ ਨਹੀਂ।
ਨਾਨਕ ਗੁਰ ਵਾਜੇ ਅਨਹਦ ਪੂਰੇ।
ਦੇਖੋ ਜੀ, ਉਹ ਅਸੀਂ ਇਹ ਇਕੱਤੀ ਮੈਂਬਰੀ ਜਥਾ ਵੀ ਜਾਂਦਾ ਵੀ ਉਹ ਜਿਹੜੀ ਢੀਠਾਂ ਵਾਲੀ ਨੀਂਦ, ਬੇਸ਼ਰਮਾਂ ਵਾਲੀ ਨੀਂਦ, ਜਿਹੜਾ ਸੁੱਤਾ ਜਦੋਂ ਮੁੱਖ ਮੰਤਰੀ ਨਹੀਂ ਸੀ
ਸੁਣਤੇ ਪੁਨੀਤ ਕਹਤੇ ਪਵਿੱਤ,
ਹੂੰ
ਸਤਿਗੁਰ ਰਹਿਆ ਭਰਪੂਰੇ।
ਉਦੋਂ ਮੋਰਚਾ ਜਾ ਕੇ ਬਹਿੰਦਾ, ਗੋਡੇ ਲਾ ਲਾ ਕੇ ਬਹਿੰਦਾ ਸੀ ਸੋਰ ਸਿੰਘ ਦੇ, ਗੁਰਬਖਸ਼ ਸਿੰਘ ਦੇ,
ਬਾਪੂ ਸੁਰ ਸਿੰਘ ਦੇ,
ਸਿਮਰੰਤ ਨਾਨਕ ਕਰਨ ਲਾਗੇ, ਵਾਜੇ ਅਨਹਦ ਤੂਰੇ।
ਵੀ ਤੁਹਾਡੀਆਂ ਮੰਗਾਂ ਜਾਇਜ਼ ਨੇ। ਉਹ ਕੁਰਸੀ ਨੂੰ ਕਿਹੜਾ ਭੂਤ ਚੰਬੜਿਆ? ਜਦੋਂ ਵੀ ਬੰਦਾ ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਸੀ ਗੁਟਕਾ ਸਾਹਿਬ ਦੀ ਸਹੁੰ ਲੈ ਕੇ ਫੜ ਕੇ ਸਹੁੰ ਖਾ ਕੇ ਹੱਦ ਹੋ ਗਈ। ਇਹਨਾਂ ਨੂੰ ਕੋਈ ਫਰਕ ਹੀ ਨਹੀਂ ਗੁਰਬਾਣੀ ਦਾ ਕੁਝ, ਇਹਨਾਂ ਨੂੰ ਦਿਖਦਾ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪਾਰ ਪਾਰ ਲੋਕਾਂ ਨੇ ਨਦੀਆਂ ਸੁੱਟਿਆ, ਗਾਲੀਆਂ ਨਾਲੀਆਂ ਸੁੱਟਿਆ, ਗੰਦੀਆਂ ਰੂੜੀਆਂ ਤੇ ਸੁੱਟਿਆ, ਇਹਨਾਂ ਨੂੰ ਕੁਛ ਨਹੀਂ ਦਿਸਿਆ।
ਬਿਲਕੁਲ ਵਾਹਿਗੁਰੂ।
ਇਹਨਾਂ ਨੂੰ ਜੇ ਉਹਨਾਂ ਨੂੰ ਪਹਿਲੀ ਜਿਹਨੂੰ ਜਿਹੜੇ ਕਹਿੰਦੇ ਸੀ ਪੱਚੀ ਸਾਲ ਪੰਥਕ ਸਰਕਾਰ ਬਣੂਗੀ, ਲੈ ਬੈਠੇ ਗੁਰੂ ਗ੍ਰੰਥ ਸਾਹਿਬ, ਇਹਨਾਂ ਨੇ ਵੀ ਦੇਣਾ। ਇਹ ਜਿਹੜੀਆਂ ਬਾਨਵੇਂ ਲਾਸ਼ਾਂ ਲਈ ਫਿਰਦੇ ਆ, ਜੇ ਲੋਕ ਇਹਨਾਂ ਲਾਸ਼ਾਂ ਨੂੰ ਕੁਰਸੀਆਂ ਤੇ ਬਿਠਾ ਸਕਦੇ ਨੇ, ਲਾਹੁਣਾ ਵੀ ਜਾਣਦੇ ਨੇ। ਇਹ ਸਮਝ ਲੈਣ। ਜਿਹੜਾ ਇੱਥੇ ਮੋਰਚਾ ਲੱਗਾ ਹੈ ਤਕਰੀਬਨ ਉੱਨੀ ਮਹੀਨੇ ਹੋ ਗਏ ਨੇ। ਅਸੀਂ ਅਸੀਂ ਚਾਹੁੰਦੇ ਨੇ ਆਜ਼ਾਦ ਨਹੀਂ, ਮੂਰਖ ਨਹੀਂ, ਪਾਗਲ ਨਹੀਂ ਗੇ ਕਿ ਅਸੀਂ ਆਪਣੀਆਂ ਮਾਵਾਂ ਭੈਣਾਂ ਨੂੰ, ਧੀਆਂ ਨੂੰ, ਬਜ਼ੁਰਗਾਂ ਨੂੰ, ਬਿਰਧਾਂ ਨੂੰ ਇੱਥੇ ਇੱਥੇ ਧੁੱਪਾਂ ਵਿੱਚ, ਦੁੱਖਾਂ ਵਿੱਚ, ਮੀਂਹਾਂ ਹਨੇਰੀਆਂ ਰੱਖਣਾਂ ਵਿੱਚ ਤੇ ਆਪਣੀਆਂ ਸਿਆਲ ਨੂੰ ਇੰਨੀ ਕੋਰੇ ਦੇ ਵਿੱਚ ਇੱਥੇ ਬਿਠਾਈਏ।
ਜੀ ਬਿਲਕੁਲ।
ਅਕਸਰ ਕੋਈ ਕਾਰਨ ਆ ਜੋ ਸਾਡੀ ਸੁਣਵਾਈ, ਉਹ ਕਿਹੜਾ ਕਾਨੂੰਨ ਆ ਦੁਨੀਆ ਤੇ? ਸਾਨੂੰ ਮੈਨੂੰ ਇੱਕ ਭਾਰਤ ਦਾ ਵਕੀਲ ਬਣਾ ਦਿਓ, ਲੀਡਰ ਬਣਾ ਦਿਓ, ਵਿਦਵਾਨ ਬਣਾ ਦਿਓ, ਉਹ ਇਹ ਕਹਿ ਦੇਵੇ ਵੀ ਇੱਕ ਬੰਦੇ ਤੇ ਕੋਈ ਕੇਸ ਨਹੀਂ ਦਿੱਲੀ ਚ, ਉਹਨੂੰ ਦਿੱਲੀ ਚ ਰੱਖ ਸਕਦੇ। ਇੱਕ ਇੱਕ ਬੰਦਾ ਮਿਲਾ ਦਿਓ ਸਾਰੇ ਭਾਰਤ ਦਾ। ਮੈਂ ਜੇਲ੍ਹ ਮੈਨੂਅਲ ਚੰਗੀ ਤਰ੍ਹਾਂ ਪੜ੍ਹਿਆ, ਪੰਜਾਬ, ਹਰਿਆਣਾ, ਹਰਿਆਣਾ, ਇੱਕ ਦਿਖਾ ਦੇਣ ਵੀ ਜਿਹੜਾ ਬੰਦੇ ਦਾ ਪੈਰੋਲ ਦਾ ਹੱਕ ਨਹੀਂਗਾ।
ਹੂੰ
ਦੋ ਵਾਰੀ ਪੈਰੋਲ ਮਿਲਦੀ ਜੀ ਖੇਤੀਬਾੜੀ ਦੀ।
ਹੂੰ ਆ ਸੌਦਾ ਸੱਤ ਗਿਆਰਾਂ ਵਾਲੀ ਆ ਗਿਆ ਜੀ।
ਸੌ ਅਸਾਂ ਮੈਂ ਇੱਕ ਤੁਹਾਨੂੰ ਬੇਨਤੀ ਕਰੀ ਤੁਹਾਨੂੰ, ਸੌਦਾ ਸਾਧ ਨੂੰ ਕਦੇ ਵੀ ਇਸ ਕੇਸਾਂ ਨਾਲ ਰਿਲੇਟਡ ਨਾ ਕਰੋ। ਇੱਕ ਗੰਦਾ ਇਨਸਾਨ, ਬਲਾਤਕਾਰੀ ਇਨਸਾਨ, ਉਹਨੂੰ ਬੰਦੀ ਸਿੰਘਾਂ ਦੀ ਬੰਦੀ ਸਿੰਘਾਂ ਦਾ ਕਦੀ ਉਹਦੇ ਨਾਲ ਉਹਦੀ ਪ੍ਰਮਾਣ ਨਾ ਦਿਓ। ਉਹਦੇ ਵਰਗਾ ਗੰਦਾ ਇਨਸਾਨ ਨਹੀਂ ਕੋਈ ਜਿਹਨੇ ਐਡੇ ਪਾਪ ਕੀਤੇ ਨੇ।
ਜੀ ਜੀ।
ਪਰ ਅਸੀਂ ਆਪਣਾ ਹੱਕ ਕਹਿੰਦੇ ਆ ਕਿ ਜੇ ਜੇਲ੍ਹ ਮੈਨੂਅਲ ਕਹਿੰਦਾ ਜਦੋਂ ਦੋ ਤਿੰਨ ਸਾਲ ਬੰਦਾ ਕੈਦ ਕੱਟ ਜਾਂਦਾ, ਉਹਨੂੰ ਪੈਰੋਲ ਮਿਲਦੀ, ਛੁੱਟੀ ਮਿਲਦੀ ਹੈ ਦੋ ਵਾਰੀ ਸਾਲ ਦੀ।
ਜੀ।
ਫਰਲੋ ਦਾ ਮਤਲਬ ਹੁੰਦਾ ਉਦਾਂ ਹੀ ਦੇ, ਫਰਲੋ ਦਾ ਕੋਈ ਲੈਣ ਦੇਣ ਨਹੀਂ, ਕਾਨੂੰਨ ਨਹੀਂ ਕੋਈ ਕਹਿੰਦਾ।
ਜੀ।
ਜਿਹੜਾ ਦੋ ਵਾਰੀ ਛੁੱਟੀ ਜਾ ਉਹਨੂੰ ਇੱਕ ਵਾਰੀ ਫਰਲੋ ਮਿਲ ਜਾਂਦੀ।
ਜੀ।
ਇਹਨਾਂ ਦਾ ਹੱਕ ਕਿਉਂ ਖੋਇਆ ਗਿਆ?